ਆ ਇੱਦਾਂ ਕਰ ਲਓ, ਇੱਧਰ ਆਇਆ ਸੰਦੀਪ, ਥੋੜਾ ਹੋਰ ਗੱਡੀਆਂ ਖਿਲਾਰਨੀਆਂ, ਥੋੜਾ ਜਿਹਾ ਭਰਮਾ ਜਿਹਾ ਕੰਮ ਹੋ ਜਾਏਗਾ।
ਨਮਸਕਾਰ, Amritsar Kesari ਔਰ ਪੰਜਾਬ ਕੇਸਰੀ ਪੰਜਾਬ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਤਨੂ ਸ਼ਰਮਾ ਸਵਾਗਤ ਕਰਦੀ ਹਾਂ।
ਚਲੋ
ਸੋ ਅੱਜ ਅੰਮ੍ਰਿਤਸਰ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ, ਕਿਉਂਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵੀ ਨੇੜੇ ਹੈ, ਕੋਡ ਆਫ ਕੰਡਕਟ ਲੱਗ ਚੁੱਕਾ ਹੈ। ਫਿਲਹਾਲ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਅਕਸ਼ੇ ਜੁੜ ਚੁੱਕੇ ਨੇ। ਅਕਸ਼ੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Amritsar Kesari ਔਰ ਪੰਜਾਬ ਕੇਸਰੀ ਪੰਜਾਬ ਤੇ। ਔਰ ਅੱਜ ਅੰਮ੍ਰਿਤਸਰ ਦੇ ਵਿੱਚ ਕੀ ਕੁਝ ਸਰਗਰਮੀਆਂ ਨੇ ਇਲੈਕਸ਼ਨ ਨੂੰ ਲੈ ਕੇ?
ਬਿਲਕੁਲ ਤੁਹਾਨੂੰ ਜੇਕਰ ਅਸੀਂ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਦੇਸ਼ ਭਰ ਦੇ ਵਿੱਚ ਜਿਸ ਤਰੀਕੇ ਨਾਲ ਸਾਨੂੰ ਪਤਾ ਵੀ ਹੈ ਕਿ ਕੋਡ ਆਫ ਕੰਡਕਟ, ਚੋਣ ਜਾਬਤਾ ਜੋ ਲੱਗ ਚੁੱਕਿਆ ਹੈ, ਤਾਂ ਉੱਥੇ ਹੀ ਜੇਕਰ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਤੋਂ ਡੀਜੀਪੀ ਪੰਜਾਬ ਹੋਣਾ ਵੱਲੋਂ ਖਾਸ ਹਦਾਇਤਾਂ ਜੋ ਹਰ ਸ਼ਹਿਰ ਦੇ ਵਿੱਚ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ, ਕਮਿਸ਼ਨਰੇਟ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ ਕਿ ਚੈਕਿੰਗ ਜਿਹੜੀ ਆ, ਚੈਕਿੰਗ ਖਾਸ ਕਰਕੇ ਉਹ ਕੀਤੀ ਜਾਵੇ, ਨਾਲ ਦੀ ਨਾਲ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਤੇ ਇੱਕ ਨਿਗਰਾਨੀ ਰੱਖੀ ਜਾਵੇ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਨੋਵਲਟੀ ਚੌਂਕ ਤੋਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪੁਲਿਸ ਵੱਲੋਂ ਜਿਹੜੀ ਆ ਪੁਖਤਾ ਜੋ ਕਹਿ ਸਕਦੇ ਆ ਕਿ ਇਲੈਕਸ਼ਨ ਨੂੰ ਲੈ ਕੇ ਤਿਆਰੀ ਵੀ ਕੀਤੀ ਗਈ ਹੈ, ਨਾਲ ਦੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਗੱਡੀਆਂ ਦੀ ਜਿਨ੍ਹਾਂ ਤੇ ਉਹਨਾਂ ਨੂੰ ਸ਼ੱਕ ਹੋ ਰਿਹਾ। ਇਹ ਤੁਸੀਂ ਵੇਖ ਸਕਦੇ ਹੋ ਕਿ ਜਿਨ੍ਹਾਂ ਵੱਲੋਂ ਹੈਲਮੇਟ ਨਹੀਂ ਪਾਇਆ ਗਿਆ ਜਾਂ ਕਿਸੇ ਵੀ ਟ੍ਰੈਫਿਕ ਰੂਲ ਨੂੰ ਤੋੜ ਰਹੇ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈਆਂ ਹੋਣ ਨੂੰ ਵੇਖੀਆਂ ਜਾ ਰਹੀਆਂ ਨੇ। ਤਨੂੰ ਇਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਕਿਉਂਕਿ ਚੋਣ ਜਾਬਤਾ ਲੱਗਣ ਤੋਂ ਬਾਅਦ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਮਾਹੌਲ ਕਾਫੀ ਜੋ ਆ ਗਰਮਾਇਆ ਰਹਿੰਦਾ। ਹਰ ਸਿਆਸੀ ਧਿਰ ਜੋ ਹੈਗਾ ਕਿਤੇ ਨਾ ਕਿਤੇ ਇਲੈਕਸ਼ਨ ਨੂੰ ਲੈ ਕੇ ਅਗਾਂਹ ਕੰਪੇਨਿੰਗ ਸ਼ੁਰੂ ਹੋਣੀ ਹੈ। ਤਾਂ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਹੋਣਾ ਦਾ ਨਾਮ ਅਨਾਉਂਸ ਹੋਇਆ, ਟਿਕਟ ਮਿਲੀ ਆ, ਤਾਂ ਉਸ ਤੋਂ ਬਾਅਦ ਹੁਣ ਕਾਂਗਰਸ, ਕਿਉਂਕਿ ਜਿਹੜੇ ਬਾਕੀ ਹੈਗੇ ਨੇ ਜਿੰਨੇ ਵੀ ਆਪਾਂ ਕਹਿ ਸਕਦੇ ਹਾਂ ਪਾਰਟੀ ਧਿੜਾਂ ਹੈਗੀਆਂ ਨੇ ਜਾਂ ਉਹਨਾਂ ਦੇ ਵਰਕਰ ਹੈਗੇ ਨੇ, ਉਹਨਾਂ ਨੂੰ ਇੱਕ ਆਸ ਹੈਗੀ ਆ ਕਿ ਛੇਤੀ ਤੋਂ ਛੇਤੀ, ਜਾਂ ਕਾਂਗਰਸ ਦੀ ਗੱਲ ਕਰ ਲਈ, ਉੱਥੇ ਬੀਜੇਪੀ ਦੀ ਗੱਲ ਕਰ ਲਈ, ਆਮ ਆਮ ਆਦਮੀ ਪਾਰਟੀ ਦਾ ਜਿਸ ਤਰੀਕੇ ਨਾਲ ਅਨਾਉਂਸ ਹੋ ਗਿਆ ਤਾਂ ਬੀਜੇਪੀ ਦੀ ਗੱਲ ਕਰ ਲਈਏ, ਤਾਂ ਸਾਰਿਆਂ ਨੂੰ ਇੱਕ ਉਡੀਕ ਹੈਗੀ ਆ ਕਿ ਕਦੋਂ ਕੰਪੇਨਿੰਗ ਸ਼ੁਰੂ ਹੋਵੇ। ਤਾਂ ਕੰਪੇਨਿੰਗ ਦੌਰਾਨ ਜਿਸ ਵੇਲੇ ਜਦੋਂ ਕੰਪੇਨਿੰਗ ਹੁੰਦੀ ਆ ਤੁਹਾਨੂੰ, ਤਾਂ ਉਸ ਟਾਈਮ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹਨਾਂ ਦੀ ਨਿਗਰਾਨੀ ਕਿਤੇ ਨਾ ਕਿਤੇ ਰੱਖਣੀ ਬਹੁਤ ਜ਼ਰੂਰੀ ਆ। ਤਾਂ ਅੱਜ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਕੱਲੀ ਕੱਲੀ ਗੱਡੀ ਖਿਲਾਰ ਕੇ ਜੋ ਉਹਨਾਂ ਦੀਆਂ ਜੋ ਕਾਰ ਦੀਆਂ ਡਿੱਕੀਆਂ ਜੋ ਨੇ ਉਹ ਵੀ ਚੈੱਕ ਕਰ ਰਹੇ ਨੇ ਕਿ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਤਰੀਕੇ ਦਾ, ਕਿਉਂਕਿ ਜਦੋਂ ਚੋਣ ਜਾਬਤਾ ਲੱਗਦਾ ਤਾਂ ਖਾਸ ਤੌਰ ਦੇ ਉੱਤੇ ਜਿਹੜੇ ਅਸਲਾ ਧਾਰਕ ਹੁੰਦੇ ਨੇ ਉਹਨਾਂ ਨੂੰ ਆਪਣੇ ਅਸਲੇ ਜਮ੍ਹਾਂ ਕਰਾਉਣੇ ਪੈਂਦੇ ਨੇ ਕਿ ਸ਼ਹਿਰ ਦੀ ਕਾਨੂੰਨੀ ਵਿਵਸਥਾ ਠੀਕ ਰਹਿ ਸਕੇ। ਤਾਂ ਹਰ ਇੱਕ ਦੀ ਜਿਹੜੀ ਚੈਕਿੰਗ ਗੱਡੀ, ਕਿਉਂਕਿ ਕਈ ਵਾਰ ਹੁੰਦਾ ਕਿ ਬਾਰਾਂ ਬੋਰ ਜਾਂ ਤਿੰਨ ਸੌ ਪੰਦਰਾਂ ਇਹੋ ਜਿਹੇ ਜਿਹੜੇ ਅਸਲੇ ਹੁੰਦੇ ਨੇ ਉਹ ਡਿੱਕੀ ਦੇ ਵਿੱਚ ਲੈ ਕੇ ਜਾਂਦੇ ਨੇ, ਤਾਂ ਇਹ ਚੀਜ਼ਾਂ ਦੇ ਉੱਤੇ ਕਿਤੇ ਨਾ ਕਿਤੇ ਧਿਆਨ ਜੋ ਆ ਪੰਜਾਬ ਪੁਲਿਸ ਵੱਲੋਂ ਰੱਖਿਆ ਜਾ ਰਿਹਾ ਕਿ ਸ਼ਹਿਰ ਦੀ ਜਿਹੜੇ ਹਾਲਾਤ ਨੇ, ਕਾਨੂੰਨੀ ਵਿਵਸਥਾ ਉਹ ਠੀਕ ਰਹਿ ਸਕੇ। ਜੀ ਤਨੂ।
ਜੀ, ਜਿਸ ਤਰ੍ਹਾਂ ਦੇ ਨਾਲ ਜੇਕਰ ਆਪਾਂ ਟ੍ਰੈਫਿਕ ਦੀ ਗੱਲ ਕਰ ਲੈਂਦੇ ਹਾਂ, ਕਿਉਂਕਿ ਟ੍ਰੈਫਿਕ ਵੀ ਜਿਹੜੀ ਹੈ ਇੱਕ ਸਮੱਸਿਆ ਰਹੀ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਹਾਲਾਂਕਿ ਬਹੁਤ ਸਾਰੀ ਚੇਂਜਸ ਜਿਹੜੀਆਂ ਨੇ ਉਹ ਟ੍ਰੈਫਿਕ ਪੁਲਿਸ ਵੱਲੋਂ ਕੀਤੀਆਂ ਗਈਆਂ ਨੇ, ਪਰ ਜਿਸ ਤਰ੍ਹਾਂ ਨਾਲ ਇਲੈਕਸ਼ਨ ਦੇ ਦਿਨ ਨੇ ਔਰ ਜਿਹੜੇ ਸੀਆਰਪੀਐਫ ਹੋਵੇ, ਇਹਨਾਂ ਦੀ ਕੰਪਨੀਆਂ ਜਿਹੜੀਆਂ ਟੁਕੜੀਆਂ ਜਿਹੜੀਆਂ ਨੇ ਉਹ ਤੈਨਾਤ ਕਰ ਦਿੱਤੀਆਂ ਗਈਆਂ ਨੇ ਅੰਮ੍ਰਿਤਸਰ ਦੇ ਵਿੱਚ, ਔਰ ਟ੍ਰੈਫਿਕ ਪੁਲਿਸ ਵੀ ਆਪਣਾ ਕੰਮ ਜਿਹੜਾ ਲਗਾਤਾਰ ਕਰ ਰਹੀ ਹੈ। ਕੀ ਲੱਗਦਾ ਕਿ ਆਮ ਜਨਤਾ ਨੂੰ ਟ੍ਰੈਫਿਕ ਨੂੰ ਲੈ ਕੇ ਜਿਹੜੀ ਸਮੱਸਿਆ ਆ ਰਹੀ ਹੈ ਉਸ ਤੇ ਕਿੰਨੀ ਕੁ ਨਿਜਾਤ ਜਿਹੜੀ ਹੈ ਉਹਨਾਂ ਨੂੰ ਮਿਲੀ ਹੈ?
ਬਿਲਕੁਲ ਤੁਹਾਨੂੰ ਜੇਕਰ ਅਸੀਂ ਟ੍ਰੈਫਿਕ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਟ੍ਰੈਫਿਕ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਵੱਡੀਆਂ ਅਪਡੇਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਾਂ ਉੱਥੇ ਹੀ ਇੱਕ ਅਪਡੇਟ ਇਹ ਵੀ ਦੇ ਦਈਏ ਕਿ ਚੋਣ ਜਾਬਤਾ ਦੌਰਾਨ ਹੁਣ ਜੋ ਟ੍ਰੈਫਿਕ ਦੇ ਜਿਹੜੇ ਚਲਾਨ ਹੈਗੇ ਨੇ, ਈ ਚਲਾਨ ਵੀ ਹੋਣਗੇ।
ਜੀ
ਅੱਗੇ ਜਿੱਦਾਂ ਹੁੰਦਾ ਸੀਗਾ ਕਿ ਕੋਈ ਅਫਸਰ ਜਾਂ ਮੌਕੇ ਦਾ ਕੋਈ ਵੀ ਮੁਲਾਜ਼ਮ ਕਰਮੀ ਜੋ ਇੱਕ ਚਲਾਨ ਬੁੱਕ ਲੈ ਕੇ ਜਾਂਦੇ ਸਨ, ਤੇ ਹੁਣ ਉਹ ਚੀਜ਼ ਨਹੀਂ ਹੋਏਗੀ। ਇੱਕ ਮਸ਼ੀਨਜ਼, ਜਿੱਦਾਂ ਅਸੀਂ ਗੂਗਲ ਪੇ ਜਾਂ ਫੋਨ ਪੇ ਕਰਦੇ ਹਾਂ, ਬਾਰਕੋਡ ਹੁੰਦਾ ਤਾਂ ਉਹ ਸਿੱਧਾ ਸਰਕਾਰ ਦੇ ਖਾਤੇ ਪੈਸੇ ਜਾਂਦੇ ਆ। ਤਾਂ ਹੁਣ ਉਸ ਤਰੀਕੇ ਦੇ ਨਾਲ, ਕਿਉਂਕਿ ਇਹ ਸਿਸਟਮ ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚ ਵੀ ਹੈਗਾ, ਨਾਲ ਦੀ ਨਾਲ ਚੰਡੀਗੜ੍ਹ ਵੀ ਇਹੋ ਜਿਹਾ ਸਿਸਟਮ ਹੈਗਾ ਕਿ ਜਿਹੜਾ ਜਿਹੜਾ ਵੀ ਕੋਈ ਕਾਨੂੰਨ ਕਾਨੂੰਨ ਤੋੜੇਗਾ ਜਾਂ ਰੂਲ ਤੋੜੇਗਾ ਟ੍ਰੈਫਿਕ ਦੇ, ਤਾਂ ਉਹਦੇ ਈ ਚਲਾਨ, ਆਨਲਾਈਨ ਚਲਾਨ ਭਰਨਾ ਪਏਗਾ। ਤਾਂ ਇੱਥੇ ਵੀ ਇਹ ਚੀਜ਼ ਬਹੁਤ ਜਲਦੀ ਤੁਹਾਨੂੰ ਸ਼ੁਰੂ ਹੋਣ ਜਾ ਰਹੀ ਆ। ਪੁਲਿਸ ਤੱਕ ਆਲਾ ਅਧਿਕਾਰੀਆਂ ਨਾਲ ਜਿੱਦਾਂ ਸਾਡੀ ਗੱਲ ਹੋਈ ਸੀਗੀ, ਉਹਨਾਂ ਵੱਲੋਂ ਵੀ ਇਹ ਚੀਜ਼ ਦੱਸੀ ਗਈ ਹੈ ਕਿ ਮਸ਼ੀਨਜ਼ ਆ ਗਈਆਂ ਨੇ, ਤਾਂ ਕੁਝ ਚੰਦ ਦਿਨਾਂ ਤੱਕ, ਕੁਝ ਹੀ ਦਿਨਾਂ ਦੇ ਵਿੱਚ ਇਸ ਦੀ ਸ਼ੁਰੂਆਤ ਵੀ ਉਹਨਾਂ ਵੱਲੋਂ ਕੀਤੀ ਜਾਣੀ ਹੈਗੀ ਆ। ਤਾਂ ਹੁਣ ਕਹਿ ਸਕਦੇ ਆ ਕਿ ਕਿਤੇ ਨਾ ਕਿਤੇ ਟ੍ਰੈਫਿਕ ਪੁਲਿਸ ਦੀ ਜੋ ਇੱਕ ਨਾਮ ਲੱਗਦਾ ਸੀਗਾ ਕਿ ਇਹਨਾਂ ਨੇ ਸਾਡੇ ਕੋਲ ਪੈਸੇ ਖਾਦੇ ਨੇ ਜਾਂ ਇਹਨਾਂ ਨੇ ਪੰਜ ਸੌ ਖਾਧਾ, ਹਜ਼ਾਰ ਖਾਧਾ, ਕਿਉਂਕਿ ਪੁਰਾਣੀ ਇੱਕ ਪਰੰਪਰਾ ਤੁਹਾਨੂੰ ਆਪਾਂ ਕਹਿ ਦਈਏ ਤਾਂ ਇਹੀ ਸੀਗੀ ਪੰਜਾਬ ਦੇ ਵਿੱਚ ਖਾਸ ਕਰਕੇ, ਅਗਰ ਕੋਈ ਪੁਲਿਸ ਵਾਲਾ ਰੋਕਦਾ ਸੀਗਾ ਉਹਨੂੰ ਰਿਸ਼ਵਤ ਦੇਣ ਦੀ ਲਾਲਚ ਦਿੱਤਾ ਜਾਂਦਾ ਸੀਗਾ ਕਿ ਸਰ ਚਲਾਨ ਨਾ ਕੱਟਿਆ ਜਾਵੇ, ਪੈਸੇ ਲੈ ਲਓ। ਤਾਂ ਇਹ ਚੀਜ਼ ਦੇ ਉੱਤੇ ਕਾਫੀ ਜ਼ਿਆਦਾ ਜੋ ਉਹਨਾਂ ਨੂੰ ਰਾਹਤ ਮਿਲ ਸਕਦੀ ਆ ਤੁਹਾਨੂੰ। ਤਾਂ ਇਹ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹੁਣ ਵੀ ਜੋ ਹੈ ਚੈਕਿੰਗ ਕੀਤੀ ਜਾ ਰਹੀ ਆ। ਤਾਂ ਜਿਹੜੇ ਅਧਿਕਾਰੀ ਇੱਥੇ ਚੈਕਿੰਗ ਕਰ ਰਹੇ ਆ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਉਹਨਾਂ ਨੂੰ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਨੇ ਆਲਾ ਅਧਿਕਾਰੀਆਂ ਵੱਲੋਂ। ਤਾਂ ਸਰ, ਜਿਸ ਤਰੀਕੇ ਦੇ ਨਾਲ ਦੇਸ਼ ਭਰ ਦੇ ਵਿੱਚ ਚੋਣ ਜਾਬਤਾ ਲੱਗ ਚੁੱਕਾ ਹੈ, ਤਾਂ ਪੰਜਾਬ ਦੇ ਵਿੱਚ ਕੀ ਹਾਲਾਤ ਨੇ? ਕਿਉਂਕਿ ਜੇਕਰ ਕਾਨੂੰਨੀ ਵਿਵਸਥਾ ਦੀ ਗੱਲ ਕਰੀਏ, ਟ੍ਰੈਫਿਕ ਦੀ ਗੱਲ ਕਰੀਏ, ਤਾਂ ਆਲਾ ਅਧਿਕਾਰੀਆਂ ਵੱਲੋਂ ਕੀ ਕੁਝ ਜੋ ਤੁਹਾਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ?
ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਵਾ ਤੇ ਜੋ ਵੀ ਅ, ਚ- ਚੋਣ ਜਾਬਤਾ ਦੌਰਾਨ ਸਾਡੀ ਡਿਊਟੀਆਂ ਦੇ ਬਾਰੇ ਗਾਈਡਲਾਈਨ ਦਿੱਤੀ ਗਈ ਆ, ਉਹਨੂੰ ਅਸੀਂ ਪੂਰੀ ਨਿਸ਼ਠਾ ਨਿਭਾ ਰਹੇ ਹਾਂ ਜੀ। ਤੇ ਟ੍ਰੈਫਿਕ ਦੀ ਚੈਕਿੰਗ ਜੋ ਰੂਟੀਨ ਨਾਲ ਸ਼ਰਤ ਸ਼ਰਾਰਤੀ ਅਨਸਰ ਵਗੈਰਾ ਚੈੱਕ ਕੀਤੇ ਜਾ ਰਹੇ।
ਕਿਉਂਕਿ ਖਾਸ ਕਰਕੇ ਇਸ ਦੇ ਵਿੱਚ ਜਿਹੜੇ ਜਦੋਂ ਚੋਣ ਜਾਬਤਾ ਲੱਗਦਾ ਕਿ ਜਿਹੜੇ ਅਸਲਾ ਧਾਰਕ ਹੁੰਦੇ ਨੇ, ਤਾਂ ਉਹ ਚੀਜ਼ ਵੀ ਕਿਤੇ ਨਾ ਕਿਤੇ ਗੌਰ ਕੀਤੀ ਜਾ ਰਹੀ, ਕਿਉਂਕਿ ਬਾਰਾਂ ਬੋਰ।
ਚੈਕਿੰਗ ਦੇ ਦੌਰਾਨ ਸਭ ਕੁਝ ਚੈੱਕ ਕਰਦੇ ਹਾਂ ਜੀ, ਡਿੱਕੀ ਵਗੈਰਾ ਉਹਦਾ ਆਪਣਾ ਸਭ ਕੁਝ ਚੈੱਕ ਕਰਨ ਤੋਂ ਬਾਅਦ ਹੀ, ਆਪਣੀ ਤਸੱਲੀ ਕਰਨ ਤੋਂ ਬਾਅਦ ਹੀ ਉਹਨੂੰ ਜਾਣ ਦਿੱਤਾ ਜਾਂਦਾ ਵਾ। ਜੇ ਕੋਈ ਵੈਪਨ ਹੋਏਗਾ ਤੇ ਆਲਾ ਅਫਸਰਾਂ ਦੇ ਆਪਣਾ ਨੋਟਿਸ ਲਿਆਂਦਾ ਜਾਏਗਾ।
ਜੀ ਤਾਂ ਜੀ ਬਿਲਕੁਲ ਤੁਹਾਨੂੰ ਜਿੱਦਾਂ ਤੁਸੀਂ ਦੇਖਿਆ ਕਿ ਅਗਰ ਕਿਸੇ ਕੋਲ ਵੈਪਨ ਵੀ ਮਿਲਦਾ ਤਾਂ ਉਹ ਜੋ ਆਲਾ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਲਿਆ ਦਿੱਤਾ ਜਾਏਗਾ ਕਿ ਉਹ ਜੋ ਵਿਅਕਤੀ ਆ ਜਿਸ ਕੋਲ ਵੈਪਨ ਹੈਗਾ, ਅਸਲਾ ਹੈਗਾ, ਕਿ ਉਹ ਆਪਣਾ ਅਸਲਾ ਟਾਈਮ ਸਿਰ ਜਮ੍ਹਾਂ ਕਰਾ ਸਕੇ, ਕਿਉਂਕਿ ਚੋਣ ਜਾਬਤਾ ਦੌਰਾਨ ਜਿੰਨੇ ਵੀ ਅਸਲੇ ਹੁੰਦੇ ਨੇ ਉਹ ਜਮ੍ਹਾਂ ਕਰਾ ਦਿੱਤੇ ਜਾਂਦੇ ਨੇ ਕਿ ਸ਼ਹਿਰ ਦੇ ਵਿੱਚ ਕੋਈ ਵੀ ਘਟਨਾ ਜਾਂ ਕੁਝ।
ਪਰ ਅਕਸ਼ੇ, ਜਿਸ ਤਰ੍ਹਾਂ ਦੇ ਨਾਲ ਜਿਸ ਦਿਨ ਚੋਣ ਜ਼ਾਬਤਾ ਲੱਗਾ ਉਸ ਦਿਨ ਖਬਰ ਵੀ ਆਈ ਸੀ ਕਿ ਇੱਕ ਐਨ ਆਰ I ਨੂੰ ਜਿਹੜੀ ਉਸ ਤੇ ਉੱਤੇ ਫਾਇਰਿੰਗ ਕੀਤੀ ਗਈ ਹੈ, ਉਸ ਦੀ ਜਾਨ ਬਚ ਗਈ ਲੇਕਿਨ ਉਹ ਗੰਭੀਰ ਜ਼ਖਮੀ ਹੋਇਆ ਸੀ।
ਹੂੰ ਹੂੰ
ਪਰ ਜਿਸ ਤਰ੍ਹਾਂ ਨਾਲ ਕਹਿ ਰਹੇ ਚੋਣ ਜ਼ਾਬਤੇ ਦੌਰਾਨ ਜਿਹੜੇ ਹਥਿਆਰ ਘਰਾਂ ਦੇ ਵਿੱਚ ਵੀ ਜਿਨ੍ਹਾਂ ਨੇ ਲਾਇਸੈਂਸੀ ਹਥਿਆਰ ਉਹ ਵੀ ਜਿਹੜੇ ਨੇ ਉਹ ਕਰ ਰੱਖ ਲਏ ਜਾਂਦੇ ਨੇ, ਪਰ ਜਿਸ ਤਰ੍ਹਾਂ ਦੇ ਨਾਲ ਪਿੱਛੋਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਉਹ ਉਸ ਨੂੰ ਕਿਸ ਤਰ੍ਹਾਂ ਨਾਲ ਆਪਾਂ ਦੇਖਦੇ ਹਾਂ? ਕਿਉਂਕਿ ਚੋਣ ਜ਼ਾਬਤਾ ਬੇਸ਼ੱਕ ਲੱਗ ਚੁੱਕਾ ਹੈ, ਹਥਿਆਰ ਵੈਪਨਸ ਜਿਹੜੇ ਨੇ ਉਹ ਪੁਲਿਸ ਥਾਣਿਆਂ ਦੇ ਵਿੱਚ ਜਿਹੜੇ ਨੇ ਉਹ ਰੱਖ ਲਏ ਗਏ ਨੇ, ਪਰ ਕੁਝ ਜੇ ਜਗ੍ਹਾ ਦੇ ਵਿੱਚ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਉਸ ਨੂੰ ਪੁਲਿਸ ਜਿਹੜੀ ਹੈ ਉਸ ਤੇ ਕਿਸ ਤਰ੍ਹਾਂ ਦੇ ਨਾਲ ਠੱਲ ਪਾ ਰਹੀ ਹੈ?
ਬਿਲਕੁਲ ਤੁਹਾਨੂੰ ਇਹ ਤੁਹਾਡਾ ਜਿੱਦਾਂ ਤੁਸੀਂ ਸਵਾਲ ਪੁੱਛਿਆ ਹੈ ਕਿ ਜਿਹੜੇ ਹਾਲਾਤ, ਜਿਹੜੇ ਕਾਨੂੰਨੀ ਵਿਵਸਥਾ ਦੀ ਗੱਲ ਕਰ ਲਈਏ, ਜਿੱਦਾਂ ਪਿਛਲੇ ਦਿਨਾਂ ਤੋਂ ਵੇਖਣ ਨੂੰ ਮਿਲਿਆ, ਕਿਉਂਕਿ ਚੋਣ ਜਾਬਤਾ ਜਿਸ ਦਿਨ ਲੱਗਾ ਸੀ ਉਸ ਦਿਨ ਵੀ ਕ੍ਰਾਈਮ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੇਖਣ ਨੂੰ ਮਿਲਿਆ, ਤਾਂ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਜੋ ਪੁਲਿਸ ਕਾਫੀ ਪ੍ਰਯਾਸ ਕਰ ਰਹੀ ਹੈ ਕਿ ਸ਼ਹਿਰ ਦੇ ਹਾਲਾਤ ਜਿਹੜੇ ਆ ਠੀਕ ਰਹਿ ਸਕਣ।
ਜੀ ਹੂੰ ਜੀ
ਪਰ ਤੁਹਾਨੂੰ ਇਸ ਹਾਲਾਤਾਂ ਦੀ, ਇਹਨਾਂ ਦੇ ਸ਼ਹਿਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਕਾਫੀ ਪਹਿਲਾਂ ਤੋਂ ਕਾਫੀ ਜੋ ਮਾੜੇ ਹਾਲਾਤ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹੋ ਚੁੱਕੇ ਨੇ, ਕਿਉਂਕਿ ਜਿੱਥੇ ਸੰਗਤ ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚਦੀ ਆ ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ, ਪਰ ਉੱਥੇ ਹੀ ਜੋ ਕਾਨੂੰਨੀ ਵਿਵਸਥਾ ਨੂੰ ਲੈ ਕੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਆਪਣੀ ਸ਼ਰਾਰਤ ਕੋਈ ਨਾ ਕੋਈ ਸ਼ਹਿਰ ਦਾ ਮਾਹੌਲ ਖਰਾਬ ਕਰਕੇ ਜੋ ਫਰਾਰ ਹੋਣ ਦੇ ਵਿੱਚ ਕਾਮਯਾਬ ਰਹਿੰਦੇ ਨੇ।
ਜੀ
ਤਾਂ ਪੁਲਿਸ ਨੂੰ ਸਭ ਤੋਂ ਵੱਡੀ ਚੁਣੌਤੀ ਜੋ ਆਪਾਂ ਕਹਿ ਸਕਦੇ ਇਹੀ ਹੈਗੀ ਆ, ਟਾਰਗੇਟ ਸਭ ਤੋਂ ਵੱਡਾ ਇਹੀ ਹੈਗਾ ਕਿ ਜਿਹੜੇ ਵੀ ਉਹ ਸ਼ਰਾਰਤੀ ਅਨਸਰ ਹੈਗੇ ਆ ਉਹਨਾਂ ਦੇ ਉੱਤੇ ਕਿੱਦਾਂ ਠੱਲ ਪਾਈ ਜਾ ਸਕੇ, ਕਿਉਂਕਿ ਜਿਨ੍ਹਾਂ ਕੋਲ ਤੇ ਅਸਲੇ ਹੈਗੇ ਨੇ ਤੁਹਾਨੂੰ ਜਿਹੜੇ ਖਾਸ ਕਰਕੇ ਆਪਾਂ ਕਹਿ ਲਈਏ ਕਿ ਲਾਇਸੈਂਸੀ ਅਸਲੇ ਹੈਗੇ ਨੇ ਉਹਨਾਂ ਕੋਲ ਤੇ ਹੈਗੇ ਨੇ, ਪਰ ਜਿਹੜੇ ਦੋ ਨੰਬਰ ਦੇ ਅਸਲੇ ਹੈਗੇ ਨੇ, ਜਿਹੜੇ ਬਾਰਡਰਾਂ ਤੋਂ ਪਾਰ ਆਉਂਦੇ ਨੇ, ਜਿਹੜੇ ਇੱਥੇ ਸਪਲਾਈ ਹੁੰਦੀ ਆ, ਉਹਨਾਂ ਦੇ ਉੱਤੇ ਕਿਸ ਤਰੀਕੇ ਨਾਲ ਠੱਲ ਪਾਈ ਸਕੇ, ਇਹ ਵੀ ਇੱਕ ਵੱਡੀ ਚੁਣੌਤੀ ਜੋ ਆ ਪੁਲਿਸ ਕੋ ਜੋ ਉਹਨਾਂ ਨੂੰ ਹੈਗੀ ਆ, ਕਿਉਂਕਿ ਜਿਹੜੇ ਹਾਲਾਤ ਨੇ ਕਿਤੇ ਨਾ ਕਿਤੇ ਦੋ ਨੰਬਰ ਦੇ ਅਸਲਿਆਂ ਦੇ ਨਾਲ ਖਰਾਬ ਹੁੰਦੇ ਨੇ।
ਜੀ
ਤੁਹਾਨੂੰ ਜਿਹੜੇ ਲਾਇਸੈਂਸੀ ਧਾਰਕ ਹੈਗੇ ਨੇ ਉਹਨਾਂ ਵੱਲੋਂ ਤੇ ਟਾਈਮ ਸਿਰ ਜਮ੍ਹਾਂ ਕਰਵਾ ਦਿੱਤੇ ਜਾਂਦੇ ਨੇ, ਪਰ ਸੌ ਦੇ ਵਿੱਚੋਂ ਨੱਬੇ ਪਰਸੈਂਟ ਉਹ ਲੋਕ ਹੁੰਦੇ ਨੇ ਜਿਹੜੇ ਜਿਨ੍ਹਾਂ ਕੋਲ ਦੋ ਨੰਬਰ ਦੇ ਅਸਲੇ, ਕਿਉਂਕਿ ਜਿਨ੍ਹਾਂ ਨੇ ਸ਼ਰਾਰਤ ਕਰਨੀ ਹੁੰਦੀ ਆ, ਇਹ ਜਿਹੜੇ ਦੋ ਨੰਬਰ ਦੇ ਅਸਲੇ ਲੈ ਕੇ, ਕਿਉਂਕਿ ਬਾਰਡਰ ਬੈਲਟ ਹੈਗੀ ਆ ਤੁਹਾਨੂੰ ਜਿੰਨੀ ਵੀ ਅੰਮ੍ਰਿਤਸਰ ਸਾਹਿਬ ਦੇ ਨਾਲ ਗੱਲ ਕਰ ਲਈਏ ਤਾਂ tarn taran, ਖੇਮਕਰਨ, ਪੱਟੀ ਇੱਧਰਲਾ ਏਰੀਆ ਵੀ ਲੱਗਦਾ, ਇੱਧਰ ਦੀ ਗੱਲ ਕਰ ਲਈਏ ajnala ਤੇ ਨਾਲ ਰਮਦਾਸ, ਉਸ ਤੋਂ ਇਲਾਵਾ ਗੱਲ ਕਰ ਲਈਏ ਅਟਾਰੀ ਬਾਰਡਰ ਹੋ ਗਿਆ, ਬੀਓਪੀ ਦੋਕੇ ਹੋ ਗਈ, ਤਾਂ ਇੰਨਾ ਇੰਨਾ ਏਰੀਆ ਤੋਂ ਖਾਸ ਕਰਕੇ ਜਿਹੜਾ ਕਿਤੇ ਨਾ ਕਿਤੇ ਨਸ਼ੇ ਦੇ ਨਾਲ ਨਾਲ ਹਥਿਆਰ ਦੀ ਸਪਲਾਈ ਜਿਹੜੀ ਆ ਬਹੁਤ ਜ਼ਿਆਦਾ ਵੇਖਣ ਨੂੰ ਮਿਲਦੀ ਆ।
ਜੀ ਹੂੰ ਜੀ ਬਿਲਕੁਲ ਅਕਸ਼ੇ, ਇਸੇ ਸਵਾਲ ਤੇ ਮੈਂ ਅਗਲੇ ਸਵਾਲ ਜਿਹੜਾ ਸੀ ਉਹ ਤੁਹਾਨੂੰ ਪੁੱਛਾਂਗੀ, ਕਿਉਂਕਿ ਨਸ਼ਾ ਜਿਹੜਾ ਹੈ ਉਹ ਆਮ ਹੋ ਗਿਆ ਹੈ ਔਰ ਹਰ ਨੌਜਵਾਨ ਜਿਹੜਾ ਕਹਿ ਸਕਦੇ ਕਿ ਇਸ ਦੀ ਜਕੜ ਦੇ ਵਿੱਚ ਪੈ ਰਿਹਾ ਹੈ।
ਤਾਂ ਉੱਥੇ ਹੀ ਜਿੱਥੇ ਹੂੰ
ਪਰ ਜਿਸ ਤਰ੍ਹਾਂ ਦੇ ਨਾਲ ਹੁਣ ਇਲੈਕਸ਼ਨ ਚੋਣ ਕੋਡ ਆਫ ਕੰਡਕਟ ਲੱਗ ਚੁੱਕਾ ਹੈ ਤੇ ਨਸ਼ੇ ਦੀ ਸਪਲਾਈ, ਹਾਲਾਂਕਿ ਜਿਹੜੇ ਬਾਰਡਰ ਤੇ ਬੀਐਸਐਫ ਹੈ ਔਰ ਪੰਜਾਬ ਪੁਲਿਸ ਹੈ, ਉਹਨਾਂ ਸਾਂਝਾ ਆਪਰੇਸ਼ਨ ਜਿਹੜਾ ਹੈ ਉਹ ਕਾਫੀ ਕਾਮਯਾਬੀ ਵੀ ਉਹਨਾਂ ਨੂੰ ਮਿਲ ਰਹੀ ਹੈ। ਡਰੋਨ ਫੜੇ ਜਾ ਰਹੇ ਨੇ ਔਰ ਡਰੋਨ ਰਾਹੀਂ ਜਿਹੜਾ ਅਸਲਾ ਔਰ ਨਸ਼ਾ ਆ ਰਿਹਾ ਉਹਨਾਂ ਨੂੰ ਵੀ ਜ਼ਬਤ ਕੀਤਾ ਜਾ ਰਿਹਾ ਹੈ। ਪਰ ਲੱਗਦਾ ਨਹੀਂ ਹੈ ਕਿ ਇਸ ਉੱਤੇ ਜਿਹੜੀ ਹੈ ਉਹ ਬਹੁਤ ਹੀ ਸਟ੍ਰਿਕਟਲੀ ਜਿਹੜੀ ਹੈ ਉਹ ਇੱਕ ਕਹਿ ਸਕਦੇ ਕਿ ਇੱਕ ਬਣਾਉਣਾ ਚਾਹੀਦਾ ਕੰਮ ਜਿਹੜਾ ਬਣਾਉਣਾ ਚਾਹੀਦਾ ਤਾਂ ਕਿ ਜਿਹੜੀ ਹੈ ਅਜਿਹੀ ਸਪਲਾਈ ਜਿਹੜੀ ਹੈ ਉਹ ਬੰਦ ਹੋ ਸਕੇ?
ਆ ਬਿਲਕੁਲ ਤੁਹਾਨੂੰ ਇਸ ਦੇ ਉੱਤੇ ਖਾਸ ਤੌਰ ਦੇ ਉੱਤੇ ਜਿੱਥੇ ਹਾਲਾਂਕਿ ਆਪਾਂ ਕਾਰਵਾਈ ਜੋ ਸਾਡੀ ਪੁਲਿਸ ਹੈ ਜਾਂ ਬੀਐਸਐਫ ਹੈ, ਫੋਰਸ ਹੈ, ਉਹ ਕਾਰਵਾਈ ਕਰਦੀ ਆ ਉਹਨਾਂ ਵਿਅਕਤੀਆਂ ਦੇ ਉੱਤੇ ਜਿਹੜੇ ਮੌਕੇ ਤੋਂ ਫੜੇ ਗਏ ਨੇ, ਉਹਨਾਂ ਦੇ ਉੱਤੇ ਤਾਂ ਕਾਰਵਾਈ ਬਣਦੀ ਆ।
ਹੂੰ
ਉਹਨਾਂ ਦੇ ਨਾਲ ਨਾਲ ਖਾਸ ਕਰਕੇ ਕਾਰਵਾਈ ਜਿਹੜੀ ਬਣਦੀ ਆ ਜਿਹੜੇ ਸਾਡੇ ਇੱਧਰਲੇ ਬੰਨੇ ਉਹ ਦੇਸ਼ ਧਰੋਹੀ ਬੈਠੇ ਨੇ, ਜਿਹੜੇ ਨਸ਼ਾ ਮੰਗਵਾਉਂਦੇ ਨੇ, ਜਿਹੜੇ ਉੱਥੋਂ ਹਥਿਆਰ ਮੰਗਵਾਉਂਦੇ ਨੇ ਕਿ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਸਕੇ, ਕਿਉਂਕਿ ਚੋਣਾਂ ਦੌਰਾਨ ਬਹੁਤ ਜ਼ਿਆਦਾ ਤੁਹਾਨੂੰ ਪੰਜਾਬ ਦੇ ਵਿੱਚ ਮਾਹੌਲ ਦੀ ਸਥਿਤੀ ਜੋ ਖਰਾਬ ਹੋਣ ਦੀ ਰਹਿੰਦੀ ਆ, ਕਿਉਂਕਿ ਹਰ ਦੂਜੇ ਦਿਨ ਇਹਨਾਂ ਦੌਰਾਨ, ਕਿਉਂਕਿ ਜੋ ਚੋਣ ਜਾਬਤਾ ਲੱਗਾ ਹੁੰਦਾ ਇਹਨਾਂ ਦਿਨਾਂ ਦੌਰਾਨ ਹਰ ਦੂਜੇ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਨਿਕਲ ਕੇ ਆਉਂਦੀ ਹੀ ਆਉਂਦੀ ਆ, ਕਿਉਂਕਿ ਪਿਛਲੇ ਸਮੇਂ ਤੋਂ ਵੇਖਣ ਨੂੰ ਕਾਫੀ ਵਾਰ ਮਿਲ ਰਿਹਾ।
ਜੀ
ਇਸ ਵਾਰ ਕੀ ਹਾਲਾਤ ਰਹਿੰਦੇ ਨੇ ਉਸ ਨੂੰ ਲੈ ਕੇ ਜੋ ਡੀਜੀਪੀ ਸਾਹਿਬ ਵੱਲੋਂ ਖਾਸ ਹਦਾਇਤਾਂ, ਕਿਉਂਕਿ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਜਿਸ ਤਰੀਕੇ ਨਾਲ ਸੀਐਮ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਇੱਕ ਮੀਟਿੰਗ ਕੀਤੀ ਜਾਣੀ, ਤੁਹਾਨੂੰ ਤੁਹਾਨੂੰ ਯਾਦ ਹੋਏਗਾ ਲੁਧਿਆਣੇ ਵਿਖੇ ਮੀਟਿੰਗ ਹੋਈ ਸੀ ਗਿਆਰਾਂ ਵਜੇ ਦੇ ਕਰੀਬ, ਤਾਂ ਉੱਥੇ ਮੀਟਿੰਗ ਕਰਨਾ, ਸਾਰੇ ਸ਼ਹਿਰ ਦੇ ਜਿਹੜੇ ਆਲਾ ਅਧਿਕਾਰੀ ਹੈਗੇ ਨੇ ਉਹਨਾਂ ਨੂੰ ਉੱਥੇ, ਵੱਡੇ ਆਫੀਸਰ ਜਿਹੜੇ ਹੈਗੇ ਨੇ ਉਹਨਾਂ ਨੂੰ ਉੱਥੇ ਬੁਲਾਉਣਾ, ਇਕੱਠੇ ਕਰਨਾ ਤੇ ਇੱਕ ਖਾਸ ਹਦਾਇਤਾਂ ਦੇਣੀਆਂ ਲਾਅ ਐਂਡ ਆਰਡਰ ਨੂੰ ਲੈ ਕੇ।
ਜੀ
ਤਾਂ ਕਹਿ ਸਕਦੇ ਹਾਂ ਕਿ ਇਸ ਵਾਰ ਜ਼ਰੂਰ ਕਿਤੇ ਨਾ ਕਿਤੇ ਉਮੀਦ ਜਤਾ ਸਕਦੇ ਹਾਂ ਕਿ ਜਿਹੜੇ ਹਾਲਾਤ ਨੇ ਉਹ ਠੀਕ ਰਹਿ ਰਹਿ ਸਕਣ ਜਿਹੜੇ ਪੰਜਾਬ ਦੇ ਤੇ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਤੁਹਾਨੂੰ, ਕਿਉਂਕਿ ਸਭ ਤੋਂ ਜ਼ਿਆਦਾ ਮਾੜੇ ਹਾਲਾਤ ਪੰਜਾਬ ਦੇ ਵਿੱਚ ਜੇਕਰ ਵੇਖਿਆ ਜਾਵੇ ਤਾਂ ਇੱਧਰ ਹੀ ਮਾਝੇ ਬੈਲਟ ਦੇ ਜਿਹੜੇ ਹਾਲਾਤ ਸਭ ਤੋਂ ਮਾੜੇ ਹੈਗੇ ਨੇ, ਕਿਉਂਕਿ ਇੱਥੇ ਆਏ ਦਿਨ ਗੋਲੀकांड, ਆਏ ਦਿਨ ਨਸ਼ਾ ਸਪਲਾਈ, ਆਏ ਦਿਨ ਬੰਦਾ ਮਾਰ ਦਿੱਤਾ ਜਾਂਦਾ। ਇਹ ਚੀਜ਼ਾਂ ਦੇ ਉੱਤੇ ਖਾਸ ਕਰਕੇ ਜਿਹੜੇ ਇੱਥੇ ਜਿਹੜੀ ਕਾਰਵਾਈ ਆ ਪੁਲਿਸ ਨੂੰ ਜਿਹੜੀ ਆ ਵੱਧ ਚੜ੍ਹ ਕੇ ਕਰਨੀ ਪਊਗੀ।
ਜੀ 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 ਅਕਸ਼ੇ, ਅਗਲੀ ਖਬਰ ਤੇ ਆਖਰੀ ਖਬਰ ਵੱਲ ਆਪਾਂ ਰੁਖ ਕਰਾਂਗੇ।
ਜੀ ਤੁਹਾਨੂੰ
ਅਗਲੀ ਖਬਰ ਜਿਹੜੀ ਹੈ ਉਹ ਹੈ ਸ਼੍ਰੀ ਦਰਬਾਰ ਸਾਹਿਬ ਨੂੰ ਜਿਹੜੇ ਈ ਰਿਕਸ਼ਾ ਤੇ ਆਟੋ ਦੀ ਜਿਹੜੀ ਐਂਟਰੀ ਹੈ ਉਸ ਨੂੰ ਲੈ ਕੇ। ਕੁੱਲ ਜਿਹੜੇ ਨੇ ਬਾਰਾਂ ਗੇਟ ਜਿਹੜੇ ਨੇ ਉਹ ਦਰਬਾਰ ਸਾਹਿਬ ਨੂੰ ਲੱਗਦੇ ਨੇ ਔਰ ਉੱਥੇ ਜਿਸ ਤਰ੍ਹਾਂ ਦੇ ਨਾਲ ਈ ਰਿਕਸ਼ਾ ਔਰ ਆਟੋ ਜਿਹੜੇ ਜਾਂਦੇ ਨੇ ਉਹਨਾਂ ਕਰਕੇ ਕਾਫੀ ਜ਼ਿਆਦਾ ਭੀੜ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਇਸ ਨੂੰ ਲੈ ਕੇ ਕੀ ਐਕਸ਼ਨ ਪਲਾਨ ਹੈ ਪੁਲਿਸ ਦਾ?
ਆ ਬਿਲਕੁਲ ਤੁਹਾਨੂੰ ਜੇਕਰ ਅਸੀਂ ਈ ਰਿਕਸ਼ਾ ਦੀ ਗੱਲ ਕਰ ਲਈਏ, ਜਿੱਥੇ ਈ ਰਿਕਸ਼ਾ ਨੂੰ ਠੱਲ ਪਾਉਣ ਵਾਸਤੇ ਕ੍ਰਾਈਮ ਜਿਹੜਾ ਇਹਨਾਂ ਦੇ ਉੱਤੇ ਹੁੰਦਾ ਉਹ ਠੱਲ ਪਾਉਣ ਵਾਸਤੇ ਜਿੱਥੇ ਆਪਾਂ ਕੀ ਇੱਕ ਖਬਰ ਵੀ ਸਾਂਝੀ ਕਰ ਰਹੇ ਹਾਂ ਪਿਛਲੇ ਕੁਝ ਦਿਨਾਂ ਤੋਂ ਕਿ ਜਿਹੜੇ ਇੱਕ ਸਟਿੱਕਰ ਲਗਾਏ ਜਾ ਰਹੇ ਨੇ, ਸਟਿੱਕਰ ਇੱਕ ਇਹਨਾਂ ਨੂੰ ਕੋਡ ਮਿਲ ਰਿਹਾ ਤਾਂ ਉਹ ਨੰਬਰ ਦੌਰਾਨ ਜਿਹੜਾ ਇਹਨਾਂ ਨੂੰ ਟਰੇਸ ਕਰ ਲਿੱਤਾ ਜਾਏਗਾ ਅਗਰ ਕੋਈ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਜੀ ਜੀ
ਤਾਂ ਉਹਦੇ ਨਾਲ ਨਾਲ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਬਾਰਾਂ ਗੇਟ ਨੇ, ਬਾਰਾਂ ਦਰਵਾਜ਼ੇ ਨੇ, ਬਾਰਾਂ ਦਰਵਾਜ਼ਿਆਂ ਦੇ ਬਾਹਰ ਹੁਣ ਜੋ ਹੈ ਪੁਲਿਸ ਵੱਲੋਂ ਇੱਕ ਨਵਾਂ ਜੋ ਕਹਿ ਸਕਦੇ ਕਿ ਐਕਸ਼ਨ ਕੀਤਾ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹਨੂੰ ਹਜੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਐਗਜ਼ਾਮਪਲ ਤੌਰ ਤੇ ਆਪਾਂ ਸੈੱਟ ਕਰ ਰਹੇ ਹਾਂ ਕਿ ਜੇਕਰ ਸਕਸੈਸਫੁਲ ਰਹਿੰਦਾ ਤਾਂ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਘਟ ਸਕਦੀ ਆ।
ਹੂੰ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਦੋ ਸੌ ਮੀਟਰ ਦੀ ਦੂਰੀ ਤੱਕ ਈ ਰਿਕਸ਼ਾ ਆ ਸਕਣਗੇ, ਉਸ ਤੋਂ ਅੱਗੇ ਈ ਰਿਕਸ਼ਾ ਨਹੀਂ ਆ ਸਕਣਗੇ।
ਜੀ
ਤੇ ਜਿਹੜੇ ਬਾਰਾਂ ਗੇਟ ਹੈਗੇ ਨੇ, ਬਾਰਾਂ ਗੇਟਾਂ ਦੇ ਬਾਹਰੋਂ ਦੀ ਈ ਰਿਕਸ਼ਾ ਦੀ ਐਂਟਰੀ ਬੰਦ ਕਰ ਦਿੱਤੀ ਜਾਊਗੀ। ਤੁਹਾਨੂੰ ਇਹਨਾਂ ਨੂੰ ਇੱਕੋ ਪੁਆਇੰਟ ਦੇ ਦਿੱਤਾ, ਇੱਕ ਜਾਂ ਦੋ ਪੁਆਇੰਟ ਦੇ ਦਿੱਤੇ ਜਾਣਗੇ, ਇੱਕ ਪਾਰਕਿੰਗ ਵਾਲਾ ਤਾਂ ਇੱਕ ਜਲਿਆਂ ਵਾਲੇ ਬਾਗ ਦੇ ਲਾਗੇ, ਤਾਂ ਉਹਨਾਂ ਪੁਆਇੰਟਾਂ ਦੇ ਉੱਤੇ ਈ ਰਿਕਸ਼ਾ ਆ ਸਕਣਗੇ, ਉਹ ਵੀ ਦੋ ਸੌ ਮੀਟਰ ਦੀ ਦੂਰੀ ਤੱਕ।
ਹੂੰ ਜੀ
ਤਾਂ ਕਹਿ ਸਕਦੇ ਹਾਂ ਕਿ ਟ੍ਰੈਫਿਕ ਨੂੰ ਠੀਕ ਢੰਗ ਨਾਲ ਚਲਾਉਣ ਵਾਸਤੇ ਜੋ ਏਡੀਸੀਪੀ ਟ੍ਰੈਫਿਕ ਹੈਗੇ ਨੇ ਹਰਪਾਲ ਸਿੰਘ ਜੀ, ਉਹਨਾਂ ਵੱਲੋਂ ਵੱਡਾ ਐਕਸ਼ਨ ਕਰਨ ਦੀ ਤਿਆਰੀ ਜੋ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਜਿੱਦਾਂ ਉਹਨਾਂ ਨੇ ਐਲਾਨ ਕੀਤਾ ਹਾਲੇ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਐਗਜ਼ਾਮਪਲ ਤੌਰ ਦੇ ਉੱਤੇ ਜ਼ਰੂਰ ਚੈੱਕ ਕੀਤਾ ਜਾ ਰਿਹਾ ਕਿ ਕਿਵੇਂ ਦੇ ਹਾਲਾਤ ਰਹਿੰਦੇ ਨੇ।
ਹੂੰ
ਤੇ ਇਹਨਾਂ ਦੇ ਵਿੱਚ ਖਾਸ ਕਰਕੇ ਤੁਹਾਨੂੰ ਜਿਹੜੇ ਬਜ਼ੁਰਗ ਹੈਗੇ ਨੇ ਉਹਨਾਂ ਨੂੰ ਤੇ ਜ਼ਰੂਰ ਜਾਣ ਦਿੱਤਾ ਜਾਏਗਾ, ਪੁਲਿਸ ਜਿਹੜਾ ਉਹਨਾਂ ਨੂੰ ਜਾਣ ਦਿੱਤੀ ਜਾਏ, ਇਜਾਜ਼ਤ ਜਿਹੜੀ ਉਹਨਾਂ ਨੂੰ ਜਾਣ ਦੀ ਦੇ ਦਿੱਤੀ ਜਾਏਗੀ ਈ ਰਿਕਸ਼ਾ ਤੇ।
ਜੀ ਜੀ ਹੂੰ
ਪਰ ਜਿਹੜੇ ਬਾਕੀ ਹੈਗੇ ਨੇ ਲੋਕ, ਜਿਹੜੇ ਟੂਰਿਸਟ ਆਉਂਦੇ ਨੇ, ਜਿਹੜੇ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਓਨੀ ਦੂਰੀ ਤੋਂ ਹੀ ਜਿਹੜਾ ਈ ਰਿਕਸ਼ਾ ਨੂੰ ਲੈ ਕੇ ਜਿਹੜਾ ਉੱਥੇ ਖਿਲਾਰ ਦਿੱਤਾ ਜਾਏਗਾ, ਤਾਂ ਉਹ ਦੋ ਸੌ ਮੀਟਰ ਦੂਰ ਹੀ ਉਤਰ ਕੇ ਜੋ ਪੈਦਲ ਜੋ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਦਿਖਾਈ ਦੇਣਗੇ।
ਜੀ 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 ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ ਤੁਹਾਨੂੰ।
ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਦਰਬਾਰ ਸਾਹਿਬ ਨੂੰ ਈ ਰਿਕਸ਼ਾ ਜਾਂ ਆਟੋ ਵਾਲੇ ਜਾਂਦੇ ਨੇ, ਉਹਨਾਂ ਨੂੰ ਰੋਕ ਦਿੱਤਾ ਜਾਵੇਗਾ ਦੋ ਸੌ ਮੀਟਰ ਦੂਰੀ ਤੇ, ਔਰ ਖਾਸ ਤੌਰ ਤੇ ਜਿਹੜੇ ਵਿਕਲਾਂਗ ਨੇ, ਯਾਨੀ ਕਿ ਜਿਹੜੇ ਅਪਾਹਜ ਨੇ ਔਰ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਹੀ ਜਿਹੜੀ ਐਂਟਰੀ ਜਿਹੜੀ ਹੈ ਉਹ ਈ ਰਿਕਸ਼ਾ ਥਰੂ ਜਿਹੜੀ ਹੈ ਕੀਤੀ ਜਾ ਸਕਦੀ ਹੈ। ਫਿਲਹਾਲ amritsar ਦੇ ਵਿੱਚ ਜੋ ਇਲੈਕਸ਼ਨ ਨੇ, ਲੋਕ ਸਭਾ ਚੁਣਾਵ ਜਿਹੜੇ ਨੇ, ਬਹੁਤ ਸਾਰੇ ਜਿਹੜੇ ਨੇ, ਕੀ ਕੁਝ ਉਹਦੇ ਵਿੱਚ ਸਖਤਾਈ ਜਿਹੜੀ ਹੈ ਉਹ ਕੀਤੀ ਗਈ ਹੈ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੀ ਹਾਲਾਤ ਨੇ, ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਤੁਹਾਨੂੰ ਅਪਡੇਟ ਦਿੰਦਾ ਰਹੇਗਾ ਕਿ ਅੰਮ੍ਰਿਤਸਰ ਦੇ ਵਿੱਚ ਹੋਰ ਕੀ ਕੁਝ ਵਾਪਰੇਗਾ। ਫਿਲਹਾਲ ਦਿਓ ਇਜਾਜ਼ਤ, ਨਮਸਕਾਰ।